ਇੱਕ ਬਾਦਸ਼ਾ ਜਿੱਥੇ ਬਾਦਸ਼ਾਹੀ ਕਰਦਾ ਹੈ ਭਾਵ ਕੇ ਰਾਜ ਚ ਚਲਾ ਰਿਹਾ ਆਪਣਾ ਉਥੇ ਨਾਲ-ਨਾਲ ਉਹ ਧਰਮੀ ਵੀ ਹੈ ਵੈਸੇ ਬਹੁਤ ਘੱਟ ਹੁੰਦਾ ਹੈ ਜਦੋਂ ਬੰਦੇ ਕੋਲੇ ਥੋੜੀ ਜੀ ਸਤਾ ਥੋੜੀ ਜੀ ਤਾਕਤ ਆ ਜੇ ਨਾ ਤੇ ਬੰਦਾ ਉਹਦਾ ਗਲਤ ਇਸਤੇਮਾਲ ਕਰਨ ਲੱਗ ਪੈਂਦਾ ਹੈ ਦਬਾਉਣਾ ਸ਼ੁਰੂ ਕਰ ਦਿੰਦਾ ਹੈ ਇੱਧਰ ਉੱਧਰ ਹੋਰ ਗਲਤ ਕੰਮਾਂ ਚ ਹੋ ਜਾਂਦਾ ਹੈ ਸਤਾ ਬੜੀ ਤਕੜੀ ਚੀਜ਼ ਵੀ ਐ ਤੇ ਜਿਹਦੇ ਕੋਲੇ ਹੁੰਦੀ ਉਹਦੇ ਲਈ ਘਾਤਕ ਵੀ ਬਹੁਤ ਹੁੰਦੀ ਐ ਬਸਾਂਏ ਕਹ ਲੋ ਇਹ ਕੰਡੇ ਵਾਲੀ ਕੁਰਸੀ ਐ ਪਿੱਲ ਲੱਗੇ ਨੇ ਤੇ ਖਿਤਕੀ ਬਾਦਸ਼ਾਹ ਧਰਮੀ ਐ ਧਰਮ ਦਾ ਰਾਜ ਕਰਦਾ ਬਸਾਂਏ ਕਹ ਲੋ ਨਾਲ ਰੱਬ ਦੀ ਬੰਦਗੀ ਨਾਲ ਜੁੜਿਆ ਹੋਇਆ ਇਹਦੇ ਘਰ ਵਾਲੀ ਬੜੀ ਸੁਗੜ ਸੁਜਾਨ ਹੈ ਬੜੀ ਸਿਆਣੀ ਹੈ ਪਰ ਇੱਕ ਪੱਖੋਂ ਇਹਦੀ ਨਾਰਾਜ਼ਗੀ ਰਹਿੰਦੀ ਹੈ ਇਹਦੇ ਤੇ ਉਹ ਇਸ ਕਰਕੇ ਕਿ ਇਹ ਨਾਮ ਜਪਣ ਤੋਂ ਰਾਜੀ ਤੋਂ ਪਿੱਛੇ ਹੈ ਪਾਪ ਕੇ ਨਾਮ ਜਪਣ ਵਾਲਾ ਧਿਆਨ ਨਹੀਂ ਆਵੇ ਬੰਦਗੀ ਵਾਲਾ ਧਿਆਨ ਨਹੀਂ ਅਮਰਤ ਵੇਲੇ ਵੱਲ ਧਿਆਨ ਨਹੀਂ ਹਜੇ ਇਹਨੇ ਬੜੇ ਵਾਰ ਕਹਿਣਾ ਭਗਵਾਨ ਨੇ ਤੂੰ ਹਰ ਪੱਖੋਂ ਮੇਰੇ ਨਾਲ ਖੜੀ ਐ ਸਾਥ ਦਿੰਦੀ ਐ ਮੇਰਾ ਸਮਝਦਾਰ ਐ ਸਿਆਣੀ ਐ ਸੁਗੜ ਸੁਜਾਨ ਐ ਪਰ ਤੂੰ ਰੱਬ ਦੀ ਬੰਦਗੀ ਕਰਿਆ ਕਰ ਵੇਖੀ ਕਿਦਿਆ ਚਕਾ ਚਾਉਟ ਐ ਜਿਹੜੀ ਇਹਦੇ ਵਿੱਚ ਨਾ ਮਾਣ ਆਪਣਾ ਪਲ ਚਾ ਲਈ ਇਹ ਰਾਜ ਭਾਗ ਇਹ ਦੌਲਤਾਂ ਇਹ ਨੌਕਰ ਚਾਕਰ ਇਹ ਸਭ ਕੁਝ ਜਿਹੜਾ ਤੈਨੂੰ ਦਿਖ ਰਿਹਾ ਹੈ ਨਾ ਇਹ ਤਾਂ ਇੱਕ ਖੇਡ ਹੈ ਖੇਡ ਸੁਪਨਾ ਹੈ ਇਹ ਅੱਜ ਹੈਗਾ ਕੱਲ ਨੂੰ ਹੈ ਨਹੀਂ ਇਹ ਉਹ ਵਾਹਿਗੁਰੂ ਦੀ ਦਾਤ ਹੈ ਆਪਾਂ ਨੂੰ ਉਹਨੇ ਦਿੱਤੀ ਹੈ ਤੇ ਇੱਥੇ ਸਦਾ ਲਈ ਨਹੀਂ ਆਪਣਾ ਕੁਝ ਵੀ ਆਪਣੇ ਵੱਡੇ ਵੀ ਹੋ ਹੋ ਕੇ ਚੱਲ ਕੇ ਆਪਾਂ ਵੀ ਚੱਲ ਜਾਗੇ ਹੁਣ ਗੱਲ ਤਾਂ ਸਮਝ ਆਉਂਦੀ ਹੈ ਪਰ ਨਾਮ ਜਿਹੜਾ ਹੈ ਪਾਤਸ਼ਾਹ ਕਹਿੰਦੇ ਬੰਦੇ ਦਾ ਸੁਭਾਅ ਹੈ ਕਿ ਬੁਰੇ ਕੰਮ ਕੋਠ ਖਲੋਇਆ ਨਾਮ ਕੀ ਵੇਲਾ ਪੈ ਪੈ ਸੋਇਆ ਕਹਿੰਦੇ ਬੁਰਾ ਕੰਮ ਹੋਵੇ ਪਮਦੀ ਰਾਤ ਨੂੰ ਉੱਠ ਕੇ ਚੱਲਣਾ ਪੈ ਜਾ ਤੁਰ ਪੈਂਦਾ ਲਾਇ ਫਾਹੇ ਰਾਤੀ ਤੁਰੇ ਪ੍ਰਭ ਜਾਣੈ ਪ੍ਰਾਣੀ ਤੱਕੈ ਨਾਰ ਪਰਾਈਆਂ ਲੁੱਕ ਅੰਦਰ ਠਾਣੀ ਸੰਨੀ ਦੇਣ ਵਿਖਮਖ ਆਏ ਮਿੱਠਾ ਮਦ ਮਾਣੀ ਕਰਨੀ ਆਪੋ ਆਪਣੀ ਆਪੇ ਪਛਤਾਣੀ ਯਾਦ ਰੱਖੀ ਅਜਰਾਈਲ ਫਰਿਸ਼ਤਾ ਤਿਲ ਪੀੜੇ ਕਾਣਿਆ ਬੁੱਢੇ ਕਾ ਮਨ ਤਰਜੂਰ ਗੱਲ ਜਦੋਂ ਨਾਮ ਦੀ ਆਉਂਦੀ ਆ ਕਹਿੰਦੇ ਉਦੋਂ ਵਲੇਵ ਚੱਕ ਲੈਂਦਾ ਉੱਤੇ ਖਿੱਚ ਲੈਂਦਾ ਨੇ ਹਜੇ ਨਹੀਂ ਕੀ ਕਰਦਾ ਬਹੁਤੇ ਤਾਂ ਇਹੀ ਦੁੱਤੀ ਖੜੇ ਹਜੇ ਕਿੰਨੀ ਕੋਮਰ ਆਪਣਾ ਨਾਮ ਜਪਣ ਨੂੰ ਹਜੇ ਕੀ ਹੋਇਆ ਨਾਮ ਜਪਣ ਨੂੰ ਬੁੱਢੇ ਬਾਰੇ ਜਪਣ ਲਓ ਜੀ ਹੈ ਕੀ ਕਿਸੇ ਕੋਲੇ ਬਈ ਜ਼ਿੰਦਗੀ ਦੀ ਪਤਾ ਹੀ ਮਾਰੇ ਕਹਿੰਦੇ ਪਤਾ ਹੀ ਕੋਈ ਨਹੀਂ ਇੱਕ ਸਾਹ ਦਾ ਵੀ ਕਿਆ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੇ ਠਣਕ ਥੋੜੀ ਜੀ ਚੋਟ ਲੱਗਣੀ ਹੈ ਤੇ ਐ ਠੋਲੇ ਨਾਲ ਹੀ ਜਾਣਾ ਹੈ ਪਤਾ ਹੀ ਨਹੀਂ ਲੱਗਦਾ ਤਾਂ ਬੁਰਕੀਆਂ ਨਾ ਗੁਰਮੁਖ ਪਿਆਰਿਓ ਬੁਰਕੀਆਂ ਤੋੜੀਆਂ ਰਹਿ ਗਈਆਂ ਮੋਜੀ ਨਹੀਂ ਗਈਆਂ ਇਹੋ ਜੇ ਪਤਾ ਹੀ ਨਹੀਂ ਲੱਗਦਾ ਕਿਆ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੇ ਠਣਕਾ ਕੀ ਪਤਾਏ ਸਰੀਰ ਰੂਪੀ ਭਾਂਡੇ ਦਾ ਕਦੋਂ ਇਹਨੇ ਫੁੱਟ ਜਾਣਾ ਕੀ ਪਤਾ ਕਦੋਂ ਫੁੱਟ ਜਾਏ ਇਹ ਭਾਂਡਾ ਸਰੀਰ ਰੂਪੀ ਵਾਜਾਈ ਮਾਰਦੇ ਰਹਿ ਜਾਂਨੇ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਗਿਆ ਨਾ ਵੇਖਦਾ ਨਾ ਸੁਣਦਾ ਨਾ ਬੋਲਦਾ ਇਹਨੇ ਕਹਿਣਾ ਤੂੰ ਜਪਿਆ ਕਰ ਉਹਨੇ ਕਿਹਾ ਜਪ ਲਾਂਗੇ ਕੋਈ ਨਹੀਂ ਜਿਹੜਾ ਧਰਮੀ ਬੰਦਾ ਹੁੰਦਾ ਜਿਹਨੂੰ ਸੱਚ ਦੀ ਸਮਝ ਆ ਜਾਂਦੀ ਹੈ ਨਾ ਉਹਨੂੰ ਫਿਰ ਯਾਦ ਰੱਖਿਓ ਵੀ ਉਹਨੂੰ ਇੱਕ ਡਰ ਰਹਿੰਦਾ ਉਹਦੇ ਅੰਦਰ ਮੌਤ ਦਾ ਉਹ ਡਰ ਇਹ ਨਹੀਂ ਵੀ ਮੈਨੂੰ ਮੌਤ ਨਾ ਆ ਜੇ ਕਿਤੇ ਉਹਨੂੰ ਇਹ ਰਹਿੰਦਾ ਵੀ ਜਿੰਨਾ ਵੀ ਹੋ ਸਕਦਾ ਮੈਂ ਚੰਗੇ ਕਰਮ ਕਰਨਾ ਬੰਦਗੀ ਕਰਨਾ ਸਿਵਾ ਸਿਮਰਨ ਕਰਨਾ ਫਤਾ ਕੋਈ ਜੇ ਕਦੋਂ ਤੁਰਨਾ ਪੈ ਜੇ ਆਖੋ ਸਤਨਾਮ ਵਾਹਿਗੁਰੂ ਓਵੇਂ ਡਰ ਨਹੀਂ ਹੁੰਦਾ ਮੌਤ ਦਾ ਉਹਨੂੰ ਓਵੇਂ ਡਰ ਹੁੰਦਾ ਹੈ ਵੀ ਕਿਤੇ ਉਹ ਨਾ ਹੋਵੇ ਵੀ ਮੇਰਾ ਵਿੱਚ ਹੀ ਆਹ ਰੱਬ ਵਾਲਾ ਰਸਤਾ ਅਧੂਰਾ ਨਾ ਰਹਿ ਜੇ ਬਸ ਇਹ ਆ ਡਰ ਰਹਿੰਦਾ ਹੈ ਉਹ ਕਹਿੰਦਾ ਜਲਦੀ ਜਲਦੀ ਨਾਮ ਧਨ ਨਾਮ ਨਾਲ ਪ੍ਰੀਤ ਬਣ ਜਾਏ ਸੁਰਤ ਰੱਬ ਦੇ ਨਾਮ ਨਾਲ ਜੁੜ ਜਾਏ ਉਹਦੇ ਅੰਦਰ ਇਹ ਡਰ ਇਹ ਭੈ ਹੁੰਦਾ ਹੈ ਉਵੇਂ ਮੌਤ ਦਾ ਖੋਫ ਨਹੀਂ ਹੁੰਦਾ ਉਹ ਸਮਝ ਲੈਂਦੇ ਆ ਮੌਤ ਕੀ ਹੈ ਸਾ ਸੰਗਤ ਜੀ ਬਾਰ ਬਾਰ ਕਹਿਣ ਤੇ ਜਦੋਂ ਨਾਮ ਉਹ ਮੰਨੀ ਨਾ ਉਹਨੇ ਇੱਕ ਦਿਨ ਆਪਣੇ ਗੁਰੂ ਨੂੰ ਬੁਲਾਇਆ ਜਿਹੜਾ ਰਾਜ ਗੁਰੂ ਸੀ ਉਹਨੂੰ ਬੁਲਾਇਆ ਰਾਜਗੁਰੂ ਨੇ ਆ ਕੇ ਮਹਿਲ ਵਿੱਚ ਆਏ ਉਹਨਾਂ ਨੂੰ ਇਹਨੇ ਬੇਨਤੀ ਕੀਤੀ ਰਾਜੇ ਨੇ ਕਹਿਣ ਲੱਗਿਆ ਮਹਾਰਾਜ ਮੇਰੀ ਬੇਨਤੀ ਹੈ ਇੱਕ ਕਿ ਤੁਸੀਂ ਮੇਰੀ ਇਹ ਧਰਮਸ ਪਤਨੀ ਨੂੰ ਉਪਦੇਸ਼ ਕਰੋ ਮੈਂ ਤਾਂ ਬਹੁਤ ਵਾਰ ਕਿਹਾ ਇਹਨੂੰ ਸਮਝਾਓ ਕਹਿੰਦੇ ਜੀ ਤੇਰੇ ਸਮਝਾਉਣਿਆ ਨਹੀਂ ਸਮਝੀ ਫਿਰ ਇੰਨਾਂ ਗੱਲਾਂ ਨਾਲ ਇਹਨੇ ਸਮਝਣਾ ਨਹੀਂ ਰੱਬ ਦੇ ਪਿਆਰਾਂ ਕੋਲ ਇੱਕ ਝੁਗਤੀ ਹੁੰਦੀ ਹੈ ਸਾਧੂ ਦੀ ਰਾਮ ਜਿ ਵਿੱਚ ਰਾਜ ਹੁੰਦਾ ਹੈ ਸਾਧੂ ਰਾਮ ਜਿੰਦਾ ਰਾਜ ਨਹੀਂ ਦਿੰਦਾ ਜਿਹੜੇ ਰਾਮ ਚ ਸਮਝ ਲੈਂਦੇ ਆ ਉਹ ਰਾਜ ਪ੍ਰਾਪਤ ਕਰ ਲੈਂਦੇ ਆ ਉਸ ਨੂੰ ਉਹ ਕਹਿਣ ਲੱਗੇ ਬਾਦਸ਼ਾਹ ਕੋਈ ਖੇਤ ਬੀਜਿਆ ਹੋਇਆ ਕਹਿੰਦੇ ਜੀ ਬੀਜਿਆ ਹੋਇਆ ਕਹਿੰਦੇ ਕਾਹਦਾ ਕਹਿੰਦੇ ਮੱਕੀ ਦਾ ਖੇਤ ਹੈ ਕਹਿੰਦੇ ਫਸਲ ਕਿਸ ਉਮਰ ਵਿੱਚ ਆ ਕਹਿੰਦਾ ਜੀ ਫਸਲ ਜਵਾਨੀ ਤੇ ਆ ਪੱਕੀ ਹੋਈ ਆ ਮੱਕੀ ਕਹਿੰਦੇ ਫਿਰ ਆ ਚੱਲੀ ਗਿਆ ਲੈ ਚੱਲ ਨਾਲੇ ਨੂੰ ਨਾਲ ਪਰ ਪਏ ਖੇਤ ਦੇਖਿਆ ਬੜਾ ਸੋਹਣਾ ਖੇਤ ਪੱਕਿਆ ਹੋਇਆ ਮਹਾਪੁਰਸ਼ ਕਹਿਣ ਲੱਗੇ ਭਈ ਖੇਤ ਬੜਾ ਸੋਹਣਾ ਪੱਕਿਆ ਛੱਟੇ ਬੜੇ ਪੱਕੇ ਨੇ ਐ ਰਾਣੀ ਐ ਧੀਏ ਜਿਹੜਾ ਕੋਈ ਉੱਤਮ ਛਿੱਟਾ ਹੋਵੇ ਨਾ ਵਧੀਆ ਸਾਡੇ ਖਾਣ ਵਾਸਤੇ ਲੈ ਕੇ ਆ ਸਾਨੂੰ ਅਸੀਂ ਖਾਣਾ ਹੈ। ਨੁਜੁਮਤੀ ਦੇਖਿਓ। ਇਹ ਬੀਬੀਆਂ ਤਾਂ ਵੈਸੀ ਕੱਪੜੇ ਦੀ ਦੁਕਾਨ 'ਚ ਬਹਿ ਜਾਣ ਸਾਰੀ ਦੁਕਾਨ ਖਿਲਾਰ ਕੇ ਬਾਅਦ ਜਿਹੜਾ ਸਭ ਤੋਂ ਪਹਿਲਾਂ ਵੇਖਿਆ ਕਹਿੰਦੀ ਆਹੀ ਦੇ ਦੇ। ਉਹ ਵੇਂਦੀ ਦੂਰੀ ਗਈ। ਇੱਥੇ ਨਹੀਂ ਵਧੀਆ ਅੱਗੇ ਵਧੀਆ ਇੱਥੇ ਨਹੀਂ ਵਧੀਆ ਅੱਗੇ ਵਧੀਆ ਐਡੇ ਲੱਗਦਾ ਨਾ ਆਪਾਂ ਨੂੰ ਕੋਈ ਚੀਜ਼ ਬਾਹਲੀ ਹੋਵੇ ਨਾ ਤਾਂ ਸਾਨੂੰ ਐ ਲੱਗਦਾ ਇੱਥੋਂ ਅੱਗੇ ਹੋਰ ਵਧੀਆ ਹੋ। ਇੱਥੋਂ ਅੱਗੇ ਹੋਰ ਵਧੀਆ ਹੋ। ਕਮਾਤ ਚੋਂ ਗੰਨਾ ਵੇਖ ਲੋ ਤੁਸੀਂ ਪਟਨਾ ਹੋਵੇ ਨਾ ਆਹ ਨਹੀਂ ਵਧੀਆ ਹੋਊ ਹੂ ਤਾਂ ਵਧੀਆ ਹੀ ਆ ਅੱਗੇ ਵਧੀਆ ਤੁਸੀਂ ਕਿੰਨਾ ਗਾਂ ਚੱਲ ਜਾ ਬੇਂਦਿਆਂ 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 ਖੇਤ ਚ ਲੰਗਦੀ ਰਾਣੀ ਖੇਤ ਪੂਰਾ ਹੋ ਜਾਂਦਾ ਖੇਤ ਦੇ ਬਾਹਰ ਨਿਕਲ ਜਾਂਦੀ ਅੱਗੇ ਉਹ ਬਾਦਸ਼ਾਹ ਖੜਾ ਹੈ ਨਾਲ ਗੁਰੂ ਉਹਨਾਂ ਦਾ ਜਿਹੜਾ ਰਾਜਗੁਰੂ ਆ ਉਹ ਹੈ ਕਹਿੰਨ ਲੱਗ ਪਾਈ ਛੱਟਾ ਨਹੀਂ ਤੋੜਿਆ ਕਹਿੰਦੀ ਮਹਾਰਾਜ ਬੇਂਦਿਆਂ ਬੇਨੇ ਹੀ ਖੇਤ ਪੂਰਾ ਹੋ ਗਿਆ ਕਹਿੰਦੇ ਛੁੱਟਾ ਸਾਨੂੰ ਵੀ ਨਹੀਂ ਚਾਹੀਦਾ ਆਖੋ ਸਤਿਨਾਮ ਵਾਹਿਗੁਰੂ ਕਹਿੰਦੇ ਅਸੀਂ ਤਾਂ ਤੈਨੂੰ ਸਮਝਾਉਣਾ ਸੀ ਕਿ ਅੱਜ ਕੱਲ ਕਰਦਿਆਂ ਕਾਲ ਵਿਆਪ ਹੈ 12 ਬਰਸ ਬਾਲਪਨ ਬੀਤੇ 20 ਬਰਸ ਕੁਛ ਤਪ ਨਾ ਕੀਓ 30 ਬਰਸ ਕੁਛ ਦੇਵ ਨਾ ਪੂਜਾ ਫਿਰ ਪੂਜਤਾਨਾ ਕਿਤੇ ਮੈਂ ਮੇਰੀ ਵਿੱਚ ਨਾ ਜ਼ਿੰਦਗੀ ਲੰਘ ਜੇ ਰੱਬ ਦੇ ਨਾਮ ਜਪਣ ਦਾ ਸਮਾਂ ਇਹ ਜ਼ਿੰਦਗੀ ਰੂਪੀ ਖੇਤ ਦਾ ਪਤਾ ਕੋਈ ਨਹੀਂ ਕਦੋਂ ਪੂਰਾ ਹੋ ਜੇ ਆਖੋ ਸਤਨਾਮ ਵਾਹਿਗੁਰੂ ਤੇ ਜਦੋਂ ਸਮਾਂ ਲੰਘ ਗਿਆ ਮੁੜ ਕੇ ਹੱਥ ਆਉਂਦਾ ਨਹੀਂ ਇੱਕ ਵਾਰੀ ਲੰਘਿਆ ਵੇੜਾ ਮੁੜ ਕੇ ਹੱਥ ਆਉਂਦਾ ਨਹੀਂ ਇੱਕ ਵਾਰੀ ਲੰਘਿਆ ਸਮਾਂ ਲੰਘਣ ਤੋਂ ਬਾਅਦ ਪਛਤਾਵਾ ਰਹਿ ਜਾਂਦਾ ਹੱਥ ਨਹੀਂ ਆਉਂਦਾ ਨਾ ਪਿਆਰੇਆ ਜਲ ਨ ਵਰਤਾ ਹੋਇ ਤੈ ਕਹਿਣ ਲੱਗੇ ਭਾਈ ਇਹ ਜ਼ਿੰਦਗੀ ਬਹੁਤੀ ਲੰਬੀ ਚੌੜੀ ਨਹੀਂ ਹੈ ਪਤਾ ਹੀ ਕੋਈ ਨਹੀਂ ਨਾ ਆਸ ਰੱਖੋਗੇ ਬੜੇ ਪਾਏਗਾ ਨਾ ਆਸ ਰੱਖੋਗੇ ਹਜੇ ਬੜਾ ਸਮਾਂ ਪਿਆ ਹੈ ਇਸ ਕਰਕੇ ਐ ਸਭ ਕੁਛ ਤਾਂ ਵਾਹਿਗੁਰੂ ਦੀਆਂ ਦਾਤਾਂ ਨੇ ਇਹਨਾਂ ਵਿੱਚ ਮੋਹ ਪਾ ਕੇ ਉਹਨੂੰ ਭਲਾ ਕੇ ਜ਼ਿੰਦਗੀ ਨਹੀਂ ਜਿਉਣਾ ਉਹਨੂੰ ਯਾਦ ਰੱਖਣਾ ਆਪਣੇ ਮਨ ਨੂੰ ਉਸ ਵਾਹਿਗੁਰੂ ਦੀ ਯਾਦ ਵਿੱਚ ਜੋੜਨਾ ਕਰੋ ਇਸ ਦੁਨੀਆ ਦੇ ਵਿੱਚ ਉੱਤਮ ਛਿੱਟਾ ਵਾਹਿਗੁਰੂ ਦੇ ਨਾਮ ਦਾ ਹੈ ਤੇ ਬੰਦਾ ਕਹਿੰਦਾ ਵੀ ਅੱਜ ਨਹੀਂ ਕੱਲ ਜਪਾਂਗੇ ਕੱਲ ਨਹੀਂ ਪਰਸੋਂ ਜਪਾਂਗੇ ਜਪਲਾਂਗੇ ਕੋਈ ਨਹੀਂ ਇਹ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਉਮਰ ਪੂਰੀ ਹੋ ਜਾਂਦੀ ਹੈ ਆਖੋ ਸਤਨਾਮ ਪਿਆਰਿਓ ਜਦੋਂ ਇੰਨਾ ਬਚਨ ਕਿਹਾ ਹੁਣ ਗੱਲ ਸਮਝ ਆ ਗਈ ਕਹਿਣ ਲੱਗੇ ਮਹਾਰਾਜ ਮੈਂ ਤੇ ਇਸ ਜ਼ਿੰਦਗੀ ਤੇ ਬੜਾ ਭਰੋਸਾ ਕੀਤਾ ਸੀ ਪਰ ਅੱਜ ਇਉਂ ਲੱਗਿਆ ਕਿ ਸੱਚ ਵਿੱਚ ਇਹ ਜ਼ਿੰਦਗੀ ਬਹੁਤੀ ਲੰਬੀ ਚੱਲਣ ਵਾਲੀ ਨਹੀਂ ਹੁੰਦੀ ਆਖੋ ਸਤਿਨਾਮ ਵਾਹਿਗੁਰੂ ਦੇ ਹੱਥ ਵਿੱਚ ਆ ਕਿੰਨਾ ਕਿਸੇ ਨੂੰ ਦੇਣਾ ਹੈ ਪਰ ਸਤਗੁਰੂ ਕਹਿੰਦੇ ਤੂੰ ਇੰਨਾ ਕ ਨੇੜੇ ਮੌਤ ਨੂੰ ਸਮਝਣਾ ਕਿ ਮਤ ਕੇ ਜਾਪੋ ਸਾਹ ਆਵੇ ਕਿ ਨਾ ਆਵੇ ਰਾਮ ਪਤਾ ਨਹੀਂ ਸਾਹ ਆਉਣਾ ਹੈ ਕਿ ਨਹੀਂ ਆਉਣਾ ਇਸ ਕਰਕੇ ਉਸ ਵਾਹਿਗੁਰੂ ਦਾ ਨਾਮ ਜਪਿਆ ਕਰੋ ਸੇਵਾ ਸਿਮਰਨ ਕਰਿਆ ਕਰੋ ਭਾਈ ਇਸ ਦੁਨੀਆ ਤੋਂ ਜਾਣਾ ਸਭ ਨੇ ਹੈ ਇੱਕ ਦਿਨ ਤਿੱਚਰ ਬਸੈ ਸਹੇਲੜੀ ਜਿੱਚਰ ਸਾਥੀ ਨਾਲ ਜਾਂ ਸਾਥੀ ਉੱਠ ਚੱਲਿਆ ਤਾਂ ਧਨ ਖਾਕੂ ਰਾਲ ਇਹ ਮਿੱਟੀ ਵਿੱਚ ਮਿਲ ਜਾਣੀ